Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਹਾਲ ਹੀ ਦੇ ਵਿੱਚ ਟਰੰਪ ਦੇ ਵੱਲੋਂ ਅਮਰੀਕਾ ਦੇ ਰਾਸ਼ਟਰਪਤੀ ਦੇ ਵਜੋਂ ਸਹੁੰ ਚੁੱਕੀ ਗਈ ਹੈ। ਸਹੁੰ ਚੁੱਕਣ ਤੋਂ ਬਾਅਦ ਜੋ ਵੱਡੇ ਵੱਡੇ ਐਲਾਨ ਟਰੰਪ ਦੇ ਵੱਲੋਂ ਕੀਤੇ ਗਏ ਨੇ, ਕਈ ਵੱਡੀਆਂ ਅਜਿਹੀਆਂ ਗੱਲਾਂ ਟਰੰਪ ਨੇ ਆਖੀਆਂ ਨੇ ਜਿਸ ਨੂੰ ਸੁਣ ਕੇ ਕਈਆਂ ਦੀ ਰਾਤਾਂ ਦੀ ਨੀਂਦ ਉੱਡ ਗਈ ਹੈ। ਦੱਸੇ ਕਿ ਟਰੰਪ ਨੇ ਸਭ ਤੋਂ ਵੱਡਾ ਬਿਆਨ ਦੇ ਦਿੱਤਾ ਹੈ, ਜਿਸ ਦੇ ਵਿੱਚ ਕਿ ਕਈ ਲੱਖਾਂ ਭਾਰਤੀਆਂ ਨੇ ਜੋ ਕਿ ਵਾਪਸ ਭੇਜੇ ਜਾਣਗੇ। ਦੱਸੇ ਕਿ ਟਰੰਪ ਨੇ ਰਾਸ਼ਟਰਪਤੀ ਬਣਦਿਆਂ ਹੀ ਫਰਮਾਨ ਜਾਰੀ ਕੀਤਾ, ਜਿਸ ਦੇ ਵਿੱਚ ਕੀ ਕਿਹਾ ਹੈ ਕਿ ਲੱਖਾਂ ਹੀ ਭਾਰਤੀਆਂ ਨੂੰ ਜੋ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਵਾਪਸ ਭਾਰਤ ਭੇਜਿਆ ਜਾਵੇਗਾ। ਡੋਨਲਡ ਟਰੰਪ ਨੇ ਵੀਹ ਜਨਵਰੀ ਨੂੰ ਅਮਰੀਕਾ ਦੇ ਸੰਤਾਲੀਵੇਂ ਰਾਸ਼ਟਰਪਤੀ ਦੇ ਵਜੋਂ ਸਹੁੰ ਚੁੱਕੀ ਹੈ। ਸਹੁੰ ਚੁੱਕਣ ਦੇ ਨਾਲ ਹੀ ਵੱਡੇ ਐਲਾਨ ਕੀਤੇ ਨੇ ਔਰ ਫੈਸਲਾ ਲਿੱਤਾ ਸੀ ਕਿ ਦੁਨੀਆ ਨੂੰ ਹੈਰਾਨ ਕਰ ਦਿੱਤਾ ਉਹਨਾਂ ਨੇ। ਰਾਸ਼ਟਰਪਤੀ ਬਣਦਿਆਂ ਹੀ ਉਹਨਾਂ ਨੇ W H O ਛੱਡਣ, ਕੈਨੇਡਾ ਤੇ ਟੈਰਿਫ ਲਗਾਉਣ ਅਤੇ ਪੈਰਿਸ ਜਲਵਾਯੂ ਸਮਝੌਤੇ ਤੋਂ ਪਿੱਛੇ ਹਟਣ ਦੇ ਵੱਡੇ ਫੈਸਲੇ ਲਿੱਤੇ ਨੇ। ਹਾਲਾਂਕਿ ਟਰੰਪ ਦੇ ਇੱਕ ਹੋਰ ਫਰਮਾਨ ਨੇ ਜ਼ਿਆਦਾਤਰ ਭਾਰਤੀਆਂ ਨੂੰ ਚਿੰਤਾ ਦੇ ਵਿੱਚ ਪਾਇਆ ਹੋਇਆ ਹੈ, ਰਾਤਾਂ ਦੀ ਨੀਂਦ ਹੈ ਜੋ ਕਿ ਉਡਾਈ ਹੋਈ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਾਰਜਕਾਰੀ ਆਦੇਸ਼ ਤੇ ਦਸਤਖਤ ਕਰਦਿਆਂ ਹੋਇਆਂ ਕਿਹਾ ਕਿ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਲਈ ਖਤਰਾ ਪੈਦਾ ਹੋ ਗਿਆ ਹੈ, ਕਿਉਂਕਿ ਜੋ ਹੁਣ ਕਾਨੂੰਨ ਲਿਆਤਾ ਜਾਵੇਗਾ, ਹੁਕਮ ਦੇ ਦਿੱਤੇ ਗਏ ਨੇ, ਗੈਰ ਕਾਨੂੰਨੀ ਜੋ ਅਸਥਾਈ ਦਸਤਾਵੇਜ਼ ਵਾਲੇ ਲੱਖਾਂ ਹੀ ਵਿਦੇਸ਼ੀ ਨਾਗਰਿਕ ਨੇ, ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ, ਜਿਸ ਦੇ ਵਿੱਚ ਕਿ ਭਾਰਤੀ ਵੀ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਨੇ। ਸੋ ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ, ਜੋ ਕਿ ਪ੍ਰੈਜ਼ੀਡੈਂਟ ਆਫ ਅਮਰੀਕਾ, ਵੱਡਾ ਬਿਆਨ ਉਹਨਾਂ ਵੱਲੋਂ ਦੇ ਦਿੱਤਾ ਗਿਆ ਹੈ। ਗੈਰ ਕਾਨੂੰਨੀ ਅਸਥਾਈ ਜੋ ਭਾਰਤੀ ਨੇ, ਉਹਨਾਂ ਨੂੰ ਜੋ ਕਿ ਦੇਸ਼ ਛੱਡਣ ਦੇ ਆਦੇਸ਼ ਹੈ ਦੇ ਦਿੱਤੇ ਜਾਣਗੇ, ਜਲਦ ਹੀ ਕਾਰਵਾਈ ਇਹ ਕੀਤੀ ਜਾਵੇਗੀ। ਸੋ ਸੰਤਾਲੀਵੇਂ ਰਾਸ਼ਟਰਪਤੀ ਦੇ ਵਜੋਂ ਸਹੁੰ ਚੁੱਕੀ ਹੈ। ਸਹੁੰ ਚੁੱਕਣ ਤੋਂ ਤੁਰੰਤ ਬਾਅਦ ਉਹਨਾਂ ਨੇ ਵੱਡੇ ਫੈਸਲੇ ਲਿੱਤੇ ਨੇ, ਜਿਨ੍ਹਾਂ ਦੇ ਵਿੱਚੋਂ ਦੁਨੀਆ ਨੂੰ ਹੈਰਾਨ ਕਰਨ ਵਾਲੇ ਫੈਸਲੇ ਨੇ, ਜਿਸ ਦੇ ਵਿੱਚ ਕਿ W H O ਨੂੰ ਛੱਡਣ, ਕੈਨੇਡਾ ਦੇ ਟੈਰਿਫ ਲਗਾਉਣ ਅਤੇ ਪੈਰਿਸ ਜਲਵਾਯੂ ਸਮਝੌਤਾ ਅਤੇ ਗੈਰ ਕਾਨੂੰਨੀ ਜੋ ਲੋਕ ਨੇ ਅਮਰੀਕਾ ਦੇ ਵਿੱਚ ਇਸ ਵਕਤ, ਪਰ ਜਿੰਨੇ ਵੀ ਪ੍ਰਵਾਸੀ ਨੇ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਦੇ ਵਿੱਚ ਮੌਜੂਦ ਨੇ, ਸਭ ਨੂੰ ਹੀ ਦੇਸ਼ ਛੱਡਣ ਦੇ ਹੁਕਮ ਹੈ ਸੁਣਾ ਦਿੱਤੇ ਗਏ ਨੇ। ਸੋ ਬਿਲਕੁਲ ਇਸ ਵਕਤ ਦਾ ਵੱਡਾ ਫੈਸਲਾ ਇਸ ਨੂੰ ਮੰਨਿਆ ਜਾ ਰਿਹਾ, ਦੁਨੀਆ ਨੂੰ ਹੈਰਾਨ ਕਰ ਦਿੱਤੇ ਨੇ ਕਈ ਅਜਿਹੇ ਫੈਸਲੇ ਨੇ ਜੋ ਕਿ ਟਰੰਪ ਦੇ ਵੱਲੋਂ ਲਿੱਤੇ ਗਏ। Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਹਾਲ ਹੀ ਦੇ ਵਿੱਚ ਟਰੰਪ ਦੇ ਵੱਲੋਂ ਅਮਰੀਕਾ ਦੇ ਰਾਸ਼ਟਰਪਤੀ ਦੇ ਵਜੋਂ ਸਹੁੰ ਚੁੱਕੀ ਗਈ ਹੈ। ਸਹੁੰ ਚੁੱਕਣ ਤੋਂ ਬਾਅਦ ਜੋ ਵੱਡੇ ਵੱਡੇ ਐਲਾਨ ਟਰੰਪ ਦੇ ਵੱਲੋਂ ਕੀਤੇ ਗਏ ਨੇ, ਕਈ ਵੱਡੀਆਂ ਅਜਿਹੀਆਂ ਗੱਲਾਂ ਟਰੰਪ ਨੇ ਆਖੀਆਂ ਨੇ ਜਿਸ ਨੂੰ ਸੁਣ ਕੇ ਕਈਆਂ ਦੀ ਰਾਤਾਂ ਦੀ ਨੀਂਦ ਉੱਡ ਗਈ ਹੈ। ਦੱਸੇ ਕਿ ਟਰੰਪ ਨੇ ਸਭ ਤੋਂ ਵੱਡਾ ਬਿਆਨ ਦੇ ਦਿੱਤਾ ਹੈ, ਜਿਸ ਦੇ ਵਿੱਚ ਕਿ ਕਈ ਲੱਖਾਂ ਭਾਰਤੀਆਂ ਨੇ ਜੋ ਕਿ ਵਾਪਸ ਭੇਜੇ ਜਾਣਗੇ। ਤਾਂ ਸੀ ਕਿ ਟਰੰਪ ਨੇ ਰਾਸ਼ਟਰਪਤੀ ਬਣਦਿਆਂ ਹੀ ਫਰਮਾਨ ਜਾਰੀ ਕੀਤਾ, ਜਿਸ ਦੇ ਵਿੱਚ ਕੀ ਕਿਹਾ ਹੈ ਕਿ ਲੱਖਾਂ ਹੀ ਭਾਰਤੀਆਂ ਨੂੰ ਜੋ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਵਾਪਸ ਭਾਰਤ ਭੇਜਿਆ ਜਾਵੇਗਾ। ਡੋਨਲਡ ਟਰੰਪ ਨੇ ਵੀਹ ਜਨਵਰੀ ਨੂੰ ਅਮਰੀਕਾ ਦੇ ਸੰਤਾਲੀਵੇਂ ਰਾਸ਼ਟਰਪਤੀ ਦੇ ਵਜੋਂ ਸਹੁੰ ਚੁੱਕੀ ਹੈ। ਸਹੁੰ ਚੁੱਕਣ ਦੇ ਨਾਲ ਹੀ ਵੱਡੇ ਐਲਾਨ ਕੀਤੇ ਨੇ ਔਰ ਫੈਸਲਾ ਲਿੱਤਾ ਸੀ ਕਿ ਦੁਨੀਆ ਨੂੰ ਹੈਰਾਨ ਕਰ ਦਿੱਤਾ ਉਹਨਾਂ ਨੇ। ਰਾਸ਼ਟਰਪਤੀ ਬਣਦਿਆਂ ਹੀ ਉਹਨਾਂ ਨੇ W H O ਛੱਡਣ, ਕੈਨੇਡਾ ਤੇ ਟੈਰਿਫ ਲਗਾਉਣ ਅਤੇ ਪੈਰਿਸ ਜਲਵਾਯੂ ਸਮਝੌਤੇ ਤੋਂ ਪਿੱਛੇ ਹਟਣ ਦੇ ਵੱਡੇ ਫੈਸਲੇ ਲਿੱਤੇ ਨੇ। ਹਾਲਾਂਕਿ ਟਰੰਪ ਦੇ ਇੱਕ ਹੋਰ ਫਰਮਾਨ ਨੇ ਜ਼ਿਆਦਾਤਰ ਭਾਰਤੀਆਂ ਨੂੰ ਚਿੰਤਾ ਦੇ ਵਿੱਚ ਪਾਇਆ ਹੋਇਆ ਹੈ, ਰਾਤਾਂ ਦੀ ਨੀਂਦ ਹੈ ਜੋ ਕਿ ਉਡਾਈ ਹੋਈ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਾਰਜਕਾਰੀ ਆਦੇਸ਼ ਤੇ ਦਸਤਖਤ ਕਰਦਿਆਂ ਹੋਇਆਂ ਕਿਹਾ ਕਿ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਲਈ ਖਤਰਾ ਪੈਦਾ ਹੋ ਗਿਆ ਹੈ, ਕਿਉਂਕਿ ਜੋ ਹੁਣ ਕਾਨੂੰਨ ਲਿਆਤਾ ਜਾਵੇਗਾ, ਹੁਕਮ ਦੇ ਦਿੱਤੇ ਗਏ ਨੇ, ਗੈਰ ਕਾਨੂੰਨੀ ਜੋ ਅਸਥਾਈ ਦਸਤਾਵੇਜ਼ ਵਾਲੇ ਲੱਖਾਂ ਹੀ ਵਿਦੇਸ਼ੀ ਨਾਗਰਿਕ ਨੇ, ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ, ਜਿਸ ਦੇ ਵਿੱਚ ਕਿ ਭਾਰਤੀ ਵੀ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਨੇ। ਸੋ ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਜੋ ਕਿ ਪ੍ਰੈਜ਼ੀਡੈਂਟ ਆਫ ਅਮਰੀਕਾ, ਵੱਡਾ ਬਿਆਨ ਉਹਨਾਂ ਵੱਲੋਂ ਦੇ ਦਿੱਤਾ ਗਿਆ ਹੈ। ਗੈਰ ਕਾਨੂੰਨੀ ਅਸਥਾਈ ਜੋ ਭਾਰਤੀ ਨੇ, ਉਹਨਾਂ ਨੂੰ ਜੋ ਕਿ ਦੇਸ਼ ਛੱਡਣ ਦੇ ਆਦੇਸ਼ ਹੈ ਦੇ ਦਿੱਤੇ ਜਾਣਗੇ, ਜਲਦ ਹੀ ਕਾਰਵਾਈ ਇਹ ਕੀਤੀ ਜਾਵੇਗੀ। ਸੋ ਸੰਤਾਲੀਵੇਂ ਰਾਸ਼ਟਰਪਤੀ ਦੇ ਵਜੋਂ ਸਹੁੰ ਚੁੱਕੀ ਹੈ। ਸਹੁੰ ਚੁੱਕਣ ਤੋਂ ਤੁਰੰਤ ਬਾਅਦ ਉਹਨਾਂ ਨੇ ਵੱਡੇ ਫੈਸਲੇ ਲਿੱਤੇ ਨੇ, ਜਿਨ੍ਹਾਂ ਦੇ ਵਿੱਚੋਂ ਦੁਨੀਆ ਨੂੰ ਹੈਰਾਨ ਕਰਨ ਵਾਲੇ ਫੈਸਲੇ ਨੇ, ਜਿਸ ਦੇ ਵਿੱਚ ਕਿ W H O ਨੂੰ ਛੱਡਣ, ਕੈਨੇਡਾ ਦੇ ਟੈਰਿਫ ਲਗਾਉਣ ਅਤੇ ਪੈਰਿਸ ਜਲਵਾਯੂ ਸਮਝੌਤਾ ਅਤੇ ਗੈਰ ਕਾਨੂੰਨੀ ਜੋ ਲੋਕ ਨੇ ਅਮਰੀਕਾ ਦੇ ਵਿੱਚ ਇਸ ਵਕਤ, ਪਰ ਜਿੰਨੇ ਵੀ ਪ੍ਰਵਾਸੀ ਨੇ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਦੇ ਵਿੱਚ ਮੌਜੂਦ ਨੇ, ਸਭ ਨੂੰ ਹੀ ਦੇਸ਼ ਛੱਡਣ ਦੇ ਹੁਕਮ ਹੈ ਸੁਣਾ ਦਿੱਤੇ ਗਏ ਨੇ। ਸੋ ਬਿਲਕੁਲ ਇਸ ਵਕਤ ਦਾ ਵੱਡਾ ਫੈਸਲਾ ਇਸ ਨੂੰ ਮੰਨਿਆ ਜਾ ਰਿਹਾ, ਦੁਨੀਆ ਨੂੰ ਹੈਰਾਨ ਕਰ ਦਿੱਤੇ ਨੇ। ਕਈ ਅਜਿਹੇ ਫੈਸਲੇ ਨੇ ਜੋ ਕਿ ਟਰੰਪ ਦੇ ਵੱਲੋਂ ਲਿੱਤੇ ਗਏ।